ਆਪਾਂ ਨੇ ਹਜੇ ਵਿਆਹ ਕਰਨਾ ਸੀ ਤੇ ਆ ਕੀ ਹੋ ਗਿਆ, ਸਿਹਰਾ ਲਗਾ ਕੇ ਮਾਂ ਨੇ ਪੁੱਤ ਨੂੰ ਅਲਵਿਦਾ ਕਿਹਾ ਹੈ। ਤਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਅੱਜ ਸਵੇਰੇ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਕਤਲ ਹੋ ਗਿਆ। ਤਾਂ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ ਹੈ। ਤਾਂ ਉਸ ਦੇ ਸੰਸਕਾਰ ਮੌਕੇ ਵੈਣ ਪਏ ਨੇ। ਤਾਂ ਬਿਲਕੁਲ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਦੋਂ ਸੰਸਕਾਰ ਮੌਕੇ ਮਾਂ ਜਿਹੜੀ ਉਹ ਭਾਵੁਕ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਹਜੇ ਤਾਂ ਤੇਰਾ ਵਿਆਹ ਕਰਨਾ ਸੀ ਤੇ ਆ ਕੀ ਹੋ ਗਿਆ। ਦਰਅਸਲ ਮੁਲਜ਼ਮਾਂ ਨੇ ਵਿਕਾਸ ਦੀ ਛਾਤੀ ਦੇ ਵਿੱਚ ਕਈ ਵਾਰ ਚਾਕੂ ਦੇ ਨਾਲ ਹਮਲਾ ਕੀਤਾ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ ਜਦੋਂ ਸਾਬਕਾ ਐਮਐਲਏ ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਹਰ ਕਿਸੇ ਦੀ ਅੱਖ ਨਮ ਹੋਈ ਹੈ। ਤਾਂ ਬਿਲਕੁਲ ਸ਼ੀਤਲ ਅੰਗੁਰਾਲ ਨੇ ਦੱਸਿਆ ਕਿ ਵਿਕਾਸ ਜ਼ਖਮੀ ਹਾਲਤ ਦੇ ਵਿੱਚ ਦੌੜਦਾ ਹੋਇਆ ਗਲੀ ਦੇ ਵਿੱਚ ਆਇਆ ਸੀ ਤੇ ਇੱਕ ਮਹਿਲਾ ਤੋਂ ਜਦੋਂ ਪਾਣੀ ਮੰਗਿਆ ਤੇ ਜਦੋਂ ਉਹ ਪਾਣੀ ਲੈ ਕੇ ਬਾਹਰ ਆਈ ਤਾਂ ਉਹ ਵਿਚਾਰਾ ਵਿਕਾਸ ਬੇਸੁੱਧ ਹੋ ਕੇ ਗਲੀ ਦੇ ਵਿੱਚ ਹੀ ਡਿੱਗ ਗਿਆ। ਜਦੋਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤਾਂ ਜਿੱਥੇ ਸ਼ੁੱਕਰਵਾਰ ਦੀ ਰਾਤ ਕਰੀਬ 11:30 ਵਜੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ।
रास्ता दिखाना भी सरकार का काम है। क्या भगवंत मान जी ये बताएंगे कि पंजाब के नौजवानों को किस दिशा की ओर लेके जा रहे हैं? सो आज का जो नौजवान है, उसकी पहल बन चुकी है नशा, बंदूक और जो गैंगस्टरवाद है। सो पंजाब सरकार को नौजवानों को अच्छा विज़न देना होगा। लच्छेदार भाषण से बात नहीं बनेगी, प्रैक्टिकल होना पड़ेगा, ताही ये जो हालात हैं पंजाब के बदले जा सकेंगे।
ਪਰ ਕੀ ਲੱਗਦਾ ਕਿ 17 ਸਾਲ ਦਾ ਇਹ ਨੌਜਵਾਨ, ਪੇਰੈਂਟਸ ਦੇ ਕਹਿਣ ਮੁਤਾਬਕ ਬੱਚੇ ਦੇ ਕਿਸੇ ਨਾਲ ਵਾਦ ਵਿਵਾਦ ਵੀ ਨਹੀਂ ਸੀ, ਕੋਈ ਦੁਸ਼ਮਣੀ ਵੀ ਨਹੀਂ ਸੀ, ਪਰ ਜਿਸ ਮੁੰਡੇ ਦੇ ਵੱਲੋਂ ਕਤਲ ਕੀਤਾ ਗਿਆ ਉਹ ਆਮ ਆਦਮੀ ਪਾਰਟੀ ਨਾਲ ਵੀ ਸੰਬੰਧਿਤ ਹੈ ਔਰ ਉਹਦੇ ਤੇ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਦਰਜ ਨੇ। ਫਿਰ ਇਹੋ ਜਿਹੇ ਬੰਦੇ ਨੂੰ ਇੱਕ ਤਾਂ ਪਾਰਟੀ ਦੇ ਵਿੱਚ ਅਹੁਦਾ ਦੇਣਾ, ਦੂਜੀ ਗੱਲ ਇਹ ਵੀ ਇਹੋ ਜਿਹੇ ਬੰਦੇ ਦਾ ਸ਼ਰੇਆਮ ਘੁੰਮਣਾ ਕਿੰਨਾ ਕੁ ਘਾਤਕ ਲੱਗਦਾ ਤੁਹਾਨੂੰ?
ਪਹਿਲਾਂ ਪੁਲਿਸ ਵਾਲੇ
ਦੇਖੋ, ਮੇਰਾ ਤੇ ਇਹ ਮੰਨਣਾ ਹੈ, ਸਭ ਨਾਲੋਂ ਦੇਖੋ ਬਿਮਾਰੀ ਹੈ ਜਿਹੜੀ, ਉਹਦੀ ਜੜ ਕਿੱਥੇ ਹੈ? ਬਿਮਾਰੀ ਦੀ ਜੜ ਹੈਗੀ ਬੇਰੋਜ਼ਗਾਰੀ। ਨੌਜਵਾਨਾਂ ਨੂੰ ਸਹੀ ਵਿਜ਼ਨ, ਸਹੀ ਦਿਸ਼ਾ ਦੇਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਅੱਜ ਸਰਕਾਰ ਨੌਜਵਾਨਾਂ ਲਈ ਕਿਹੜੇ ਨਵੇਂ ਆਪਸ਼ਨ ਲੈ ਕੇ ਆ ਰਹੀ ਹੈ? ਨੌਜਵਾਨਾਂ ਨੂੰ ਕੋਈ ਆਸ ਨਹੀਂ ਹੈ ਸਰਕਾਰ ਤੋਂ। ਅੱਜ ਨੌਜਵਾਨਾਂ ਦੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲ ਹੈ, ਉਹ ਜਾਂ ਤਾਂ ਨਸ਼ਾ ਬਣ ਚੁੱਕੀ ਹੈ ਜਾਂ ਹਥਿਆਰ ਇਲੀਗਲ ਆਪਣੇ ਕੋਲ ਰੱਖਣਾ, ਤਾਂ ਕਿ ਇੱਕ ਜਿਹੜੀ ਫੋੜਬਾਜੀ ਹੈ ਜਿਹੜੀ, ਇਹਨੂੰ ਗਲੋਰੀਫਾਈ ਕੀਤਾ ਜਾ ਰਿਹਾ ਗੈਂਗਸਟਰਵਾਦ ਨੂੰ ਵੀ।
ਸੋ ਮੈਂ ਸਮਝਦਾ ਕਿ ਗੈਂਗਸਟਰਵਾਦ ਨੂੰ ਗਲੋਰੀਫਾਈ ਕਰਨ ਦੀ ਬਜਾਏ ਜਿਹੜੇ ਗੈਂਗਸਟਰ ਪੁਲਿਸ ਪਕੜਦੀ ਹੈ, ਉਹਨਾਂ ਨੂੰ ਸੜਕਾਂ ਦੇ ਉੱਤੇ ਜਿਹੜਾ ਨੰਗੇ ਕਰਨਾ ਚਾਹੀਦਾ, ਤਾਂ ਕਿ ਜਿਹੜੇ ਨੌਜਵਾਨ ਆ ਉਹਨਾਂ ਨੂੰ ਪਤਾ ਚੱਲ ਸਕੇ ਕਿ ਇਹਨਾਂ ਗੈਂਗਸਟਰਾਂ ਦਾ ਜਿਹੜਾ ਅੰਤ ਆ ਉਹ ਕਿਸ ਤਰੀਕੇ ਨਾਲ ਹੁੰਦਾ।
ਦੇਖੋ ਜੀ, ਜਿੱਦਾਂ ਜਿੱਦਾਂ ਕਾਲੂ ਦੇ ਉੱਤੇ ਪਰਚਾ ਦਰਜ ਹੋ ਚੁੱਕਾ, ਇਹ ਵੀ ਪਤਾ ਲੱਗਾ ਕਾਲੂ ਇਸ ਟਾਈਮ ਬਸਤੀਆਂ ਦੇ ਵਿੱਚ ਘੁੰਮਦਾ ਪਿਆ, ਕਿਸੇ ਜਨਾਨੀ ਨੂੰ ਧਮਕਾ ਕੇ ਗਿਆ।
ਦੇਖੋ, ਗੱਲ ਹੈ ਕਿ ਇਹ ਤਾਂ ਪੁਲਿਸ ਪਾਰਟ ਹੈ, ਜਿਹਨੇ ਕਤਲ ਕੀਤਾ, ਜਿਹਦੇ ਤੇ ਪਰਚਾ ਦਰਜ ਹੋਇਆ, ਉਹ ਅੱਜ ਨਹੀਂ ਕੱਲ੍ਹ ਉਹਨੇ ਫੜੇ ਜਾਣਾ। ਪਰ ਮਾਮਲਾ ਇੱਥੇ ਮੁੱਕਦਾ ਨਹੀਂ ਹੈ ਕਿ ਦੁਬਾਰਾ ਵਿਕਾਸ ਵਰਗੇ ਨੌਜਵਾਨ ਜਿਹੜੇ ਕਤਲ ਨਾ ਹੋਣ, ਇਹਦੇ ਲਈ ਸਰਕਾਰ ਕੀ ਪਹਿਲ ਕਰ ਰਹੀ ਹੈ, ਇਹਦੇ ਤੇ ਮੁੱਖ ਮੰਤਰੀ ਸਾਹਿਬ ਨੂੰ ਔਰ ਡੀਜੀਪੀ ਨੂੰ ਜਵਾਬ ਦੇਣਾ ਹੋਏਗਾ।
ਪਰ ਸ਼ੀਤਲ ਅੰਗੁਰਾਲ
वो शॉर्ट कर या कि वो करिए। सर, विकास का कत्ल हो जाता है और ऐसे में कैसे देखते हैं, क्योंकि आपने ये भी कहा था कि नशे को लेकर ये जो वारदात को अंजाम दिया गया है, लग रहा है कि नशे को लेकर या आपसी कोई रंजिश थी?
कोई भी आपसी रंजिश नहीं थी, किसी से कोई लड़ाई झगड़ा आज तक किसी को, आज तक साथ वाले घर वाले को कभी नहीं बोला विकास। 16 साल के लड़के, 17 साल के लड़के की क्या दुश्मनी होगी किसी से? 16 और 17 साल के लड़के को तो अपने घर का नहीं पता होता पूरा, परिवार में कैसे मिलना जुलना, रिश्तेदारों में कैसे जाना है। पर मैं राजनीति तौर पे नहीं आज बोलूँगा। ਜਿੰਨੇ ਵੀ ਮੇਰੇ ਦੋਸਤ ਇੱਥੇ ਤੁਸੀਂ ਮੀਡੀਆ ਦੇ ਮਾਧਿਅਮ ਨਾਲ ਆਏ ਹੋ, ਮੈਂ ਕਤਲ ਦੀ ਸੱਚਾਈ ਪੁੱਛਣਾ ਚਾਹੁੰਦਾ, ਕਤਲ ਦੀ ਵਜ੍ਹਾ ਕੀ ਹੈ? ਅਗਰ ਰਾਜਨੀਤੀ ਮੈਂ ਕਰਨੀ ਹੁੰਦੀ ਤੇ ਮੈਂ ਸੰਸਕਾਰ ਨਾ ਕਰਦਾ, ਸਾਰੇ ਲੋਕ ਲੈ ਕੇ ਮੈਂ ਸੜਕਾਂ ਤੇ ਚੱਲਦਾ। ਨਹੀਂ, ਮੈਂ ਪੁਲਿਸ ਨੂੰ ਇਹ ਬੇਨਤੀ ਕਰ ਰਿਹਾ, ਸਰਕਾਰ ਨੂੰ ਬੇਨਤੀ ਕਰ ਰਿਹਾ ਕਿ ਇਹ ਮੇਰਾ ਪਰਿਵਾਰ ਹੈ, ਬਸਤੀ ਦਾਨਿਸ਼ਮੰਦਾ, ਇਹ ਮੇਰਾ ਹਲਕਾ, ਮੇਰਾ ਪਰਿਵਾਰ ਹੈ। ਪਰ ਮੈਨੂੰ ਦੁੱਖ ਇੱਕੋ ਗੱਲ ਦਾ ਕਿ ਜਦ ਅਸੀਂ ਕਿਸੇ ਨੂੰ ਪਾਰਟੀ ਜੁਆਇਨ ਕਰਾਉਂਦੇ, ਕਿਸੇ ਲੋਕਾਂ ਨੂੰ ਪਾਰਟੀ 'ਚ ਲੈ ਕੇ ਆਉਂਦੇ ਆ, ਉਦੋਂ ਉਹਦੇ ਵੈਰੀਫਾਈ ਨਹੀਂ ਕੀਤਾ ਜਾਂਦਾ ਕਿ ਜਿਹੜਾ ਅਨਪੜ੍ਹ ਬੱਚਾ ਨਾ ਪੜ੍ਹਿਆ, ਉਹਨਾਂ ਨੂੰ ਕਾਲਜਾਂ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਇਸ ਇਲਾਕੇ ਦੇ ਮੁਖੀਆ ਸਰੋਪੇ ਪਾਉਂਦੇ ਆ। 21 ਅਗਸਤ 2025 ਨੂੰ, 21 ਅਗਸਤ ਨੂੰ ਦੁਪਹਿਰ ਨੂੰ ਕਾਲਜ ਜਦੋਂ ਸਰੋਪੇ ਪੈਣ ਤੋਂ ਬਾਅਦ ਕਾਲਜ ਦੇ ਵਿੱਚ ਵੀ ਉਹ ਕਿਰਪਾਨਾਂ ਚਲਾਉਂਦਾ ਹੈ, ਗੁੰਡਾਗਰਦੀ ਕਰਦਾ ਹੈ। ਔਰ ਤੋਂ ਬਾਅਦ ਉਹਦਾ ਇੰਨਾ ਹੌਸਲਾ ਬਣ ਜਾਂਦਾ ਕਿ ਮੈਨੂੰ ਅੱਜ ਆਮ ਆਦਮੀ ਦਾ ਪੱਟਾ ਮੇਰੇ ਗਲ 'ਚ ਪੈ ਗਿਆ। ਜਲੰਧਰ ਪੁਲਿਸ, ਬਸਤੀ ਬਾਬਾ ਖੇਲ ਦੀ ਪੁਲਿਸ ਦੇ ਉੱਤੇ ਉਹ ਹਮਲਾ ਕਰਦਾ 2-4 ਦਿਨਾਂ ਬਾਅਦ ਤੇ ਜੇਲ੍ਹ ਤੋਂ ਛੁੱਟ ਕੇ ਅੱਜ ਉਹਨੇ ਕਤਲ ਕਰਤਾ ਆਗੇ ਬਾਅਦ।
अच्छा, पुलिस द्वारा मामला तो दर्ज किया गया है, लग रहा है कि इंसाफ मिल पाएगा?
शीतल जी,
और ये किस पार्टी से बिलोंग करता है, ये भी बता दें।
ये आम आदमी पार्टी का कोई वाइस प्रेसिडेंट है, मैंने जो बता रहा हूँ आपको। इसको 21 अगस्त को ਇਸ ਖੇਤਰ ਦੇ ਜਿਹੜੇ ਲੀਡਰ ਹੈ, ਉਹਨਾਂ ਦੇ ਪਰਿਵਾਰ ਦੇ ਜਿਹੜੇ ਸਦੱਸਿਆ ਹੈ ਔਰ ਇਸ ਇਲਾਕੇ ਦੇ ਜਿਹੜੇ ਕੌਂਸਲਰ ਹੈ, ਉਹਨਾਂ ਨੇ ਸਰੋਪੇ ਪਾਏ ਸੀ, ਜਿਹਦੀ ਫੋਟੋ ਮੈਂ ਦੇ ਚੁੱਕਾ, ਸਾਰੇ ਐਵੀਡੈਂਸ ਮੇਰੇ ਕੋਲ ਹੈ। ਸਿਰਫ ਮੈਂ ਪੁਲਿਸ ਦੇ ਵੱਲ ਦੇਖ ਰਿਹਾ ਕਿ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ। ਜੇ ਪੁਲਿਸ ਇਨਸਾਫ ਦਿੰਦੀ ਹੈ ਮੈਨੂੰ ਤੇ ਮੈਂ ਆਪਣੇ ਹਲਕੇ ਨੂੰ ਇਨਸਾਫ ਦੇ ਸਕਦਾ। ਤੇ ਅੱਜ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਕਿ ਜੇ ਮੈਂ ਆਪਣੇ ਪਰਿਵਾਰ ਦਾ ਬੱਚਾ ਨਹੀਂ ਬਚਾ ਸਕਿਆ ਤੇ ਮੈਂ ਜਲੰਧਰ ਵੈਸਟ ਦੇ ਲੋਕਾਂ ਦੀ ਰੱਖਿਆ ਕੀ ਕਰਾਂਗਾ?
ਸ਼ੀਤਲ ਜੀ,
की वजह क्या थी?
ਸਰਕਾਰੀ ਕਿਸੇ ਅਧਿਕਾਰੀ ਦਾ ਮੰਤਰੀ ਤੱਕ ਗੱਲਬਾਤ ਹੋਈ ਹੋਵੇ ਕਿ ਇੰਨੀ ਮੰਦਭਾਗੀ ਘਟਨਾ ਹੋਈ?
ਹਜੇ ਤੱਕ ਤੇ ਸਰਕਾਰੀ ਕਿਸੇ ਨੇ ਕੀ ਆਣਾ, ਤੁਸੀਂ ਦੇਖ ਹੀ ਰਹੇ ਹੋ ਸਰਕਾਰ ਦਾ, ਜੇ ਸਰਕਾਰ ਦਾ ਕੋਈ ਦੁੱਖ ਹੁੰਦਾ, ਸਰਕਾਰ ਵਾਲੇ ਇਸ ਪਰਿਵਾਰ ਨਾਲ ਰਾਜਨੀਤੀ ਤੌਰ ਤੇ ਮੇਰੀ ਕਿਸੇ ਨਾਲ ਮਤਭੇਦ ਹੋ ਸਕਦੇ ਆ, ਪਰ ਸਮਾਜਿਕ ਤੌਰ ਤੇ ਅਸੀਂ ਲੋਕ ਇਕੱਠੇ ਆ। ਸਮਾਜਿਕ ਤੌਰ ਤੇ ਅਗਰ ਅੱਜ ਚਾਹੀਦਾ ਸੀ ਜੇ ਸਰਕਾਰ ਨੂੰ, ਅੱਜ ਬੜੇ ਪੰਜਾਬ ਦੇ ਹਰ ਇੱਕ ਕੋਨੇ ਤੋਂ ਫੋਨ ਆ ਰਹੇ ਆ ਜਿਨ੍ਹਾਂ ਲੋਕਾਂ ਨਾਲ ਮੇਰਾ ਪਿਆਰ ਹੈ ਤੁਹਾਡੇ ਮਾਧਿਅਮ ਦੇ ਨਾਲ, ਪਰ ਮੈਨੂੰ ਇੱਕੋ ਹੀ ਚੀਜ਼ ਦਾ ਇਨਸਾਫ ਚਾਹੀਦਾ, ਮੈਂ ਨਹੀਂ ਹਜੇ ਬੋਲਣਾ।
सर, कुछ वजह आई सामने?
ਵਿਕਾਸ ਵਿਕਾਸ ਨੂੰ ਜਿਹਨੇ ਪਾਣੀ ਪਿਲਾਇਆ ਸੀ, ਜਿਹੜੇ ਘਰ ਵਾਲਿਆਂ ਨੂੰ, ਉਹ ਦੱਸ ਰਹੇ ਨੇ, ਕਹਿੰਦੇ ਕਿ ਲੜਕਾ ਬਾਅਦ ਵਿੱਚ ਫਿਰ ਦੁਬਾਰਾ ਤੋਂ ਆਇਆ, ਧਮਕੀ ਦੇ ਕੇ ਗਿਆ ਕਿ ਜੇਕਰ ਬਾਅਦ ਚੋਂ ਆਇਆ।
ਬਾਅਦ ਚੋਂ ਨਹੀਂ ਆਇਆ, ਬਾਅਦ ਦੇ ਵਿੱਚ ਕੱਲ ਦੀ ਗੱਲ ਹੈ। ਮੈਂ ਹੁਣੇ ਸ਼ਮਸ਼ਾਨ ਘਾਟ ਜਦੋਂ ਹੀ ਵਿਕਾਸ ਦੀ ਬੋਡੀ ਲੈ ਕੇ ਅਸੀਂ ਐਂਟਰ ਹੋਏ ਆ, ਉਹ ਲੇਡੀਜ਼ ਦਾ ਮੈਨੂੰ ਫੋਨ ਆਇਆ ਕਿ ਮੇਰੇ ਘਰ ਦੇ ਬਾਹਰ ਆ ਕੇ ਕਾਲੂ ਗਾਲਾਂ ਕੱਢ ਕੇ ਜਾ ਰਿਹਾ, ਕਹਿ ਰਿਹਾ ਕਿ ਤੁਹਾਡੀ ਕੁੜੀਆਂ ਰਾਤ ਨੂੰ ਮਾਰ ਦੇਣੀ।
ਉਹਨਾਂ ਕਿਹਾ ਕਿ ਬੀਤੀ ਰਾਤ ਵੀ
ਜਸਟ 20 ਮਿੰਟ ਪੁਰਾਣੀ ਗੱਲ ਕਰ ਰਿਹਾ ਮੈਂ, 20 ਮਿੰਟ ਪੁਰਾਣੀ, ਤੇ ਪੁਲਿਸ ਕਹਿ ਰਹੀ ਦੋਸ਼ੀ ਲੱਭ ਨਹੀਂ ਰਹੇ, ਤੇ 20 ਮਿੰਟ ਪਹਿਲੇ ਜਿਸ ਘਟਨਾ ਤੇ ਉਹਨੇ ਕਤਲ ਕੀਤਾ ਕੱਲ, ਉਸ ਘਟਨਾ ਤੇ ਖੜੇ ਹੋ ਕੇ ਉਸ ਪਰਿਵਾਰ ਨੂੰ ਧਮਕੀਆਂ ਦੇ ਕੇ ਗਿਆ ਹੁਣ।
ਪਰ ਉਸ ਇਲਾਕੇ 'ਚ ਸੀਸੀਟੀਵੀ ਵੀ ਨਹੀਂ ਹੈ।
लग रहा कि पुलिस लाइट ले रही है इस मामले को।
ਕੋਈ ਨਹੀਂ, ਲਾਈਟ ਲੈ ਲੈਣ ਮੈਨੂੰ, ਫਿਰ ਮੈਂ ਆਪਣੇ ਰਸਤੇ ਤੇ ਉਤਰ ਜਾਵਾਂਗਾ। ਸਾਰਾ ਲੋਕ ਮੇਰੇ ਨਾਲ ਹੈ, ਮੇਰਾ ਪਰਿਵਾਰ ਮੇਰੇ ਨਾਲ ਹੈ। ਮੈਂ ਚਾਹੁੰਦਾ ਨਹੀਂ ਰਾਜਨੀਤੀ ਕਰਨਾ। ਮੈਂ ਬਾਰ-ਬਾਰ ਮੀਡੀਆ ਦੇ ਮਾਧਿਅਮ ਨਾਲ ਕਹਿ ਰਿਹਾ, ਸਰਕਾਰ ਨੂੰ ਵੀ ਕਹਿ ਰਿਹਾ, ਪੁਲਿਸ ਨੂੰ ਵੀ ਕਹਿ ਰਿਹਾ ਕਿ ਤੁਹਾਡੀ ਨਲਾਇਕੀ ਹੈ, ਤੁਹਾਡੀ ਫੇਲੀਅਰ ਹੈ, ਆਪਣਾ ਫੇਲੀਅਰ ਲੱਭੋ, ਮੈਨੂੰ ਮਜਬੂਰ ਨਾ ਕਰੋ ਸੜਕਾਂ ਤੇ ਉਤਰਨ ਦੇ ਲਈ।
तो जहाँ वारदात को अंजाम दिया वहाँ क्या सीसीटीवी कैमरे वगैरह है?
एक्चुअली वो गरीब एरिया, मेरे लोग यहाँ पे बहुत मेहनत वाले लोग हैं, उनके घर का अपना गुजारा मुश्किल होता है, वो कैमरे कहाँ से लगाएंगे? कोई 1.5 मरले, कोई 1 मरले, कोई 2 मरले में रहता है, किसी के पास रहने की छत नहीं है, तो लोग कैमरे कहाँ लगाएंगे? वो लोग इतने परेशान हैं, गली में नशा कहाँ से आता है? मैं एक बताना चाहता हूँ, मेरा जन्म उसी गली में हुआ है, ਮੈਂ ਉੱਥੇ ਦੇ ਜੰਮਪਲ ਹਾਂ। ਮੈਂ 17 ਸਾਲ ਦੀ ਉਮਰ ਚੋਂ ਘਰ ਛੱਡ ਕੇ ਆਇਆ ਸੀ, ਅੱਜ ਮੇਰੀ ਉਮਰ 42 ਸਾਲ ਦੀ ਹੈ। ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ, ਜਿਨ੍ਹਾਂ ਨੇ ਮੈਨੂੰ ਵੱਡਾ ਕੀਤਾ, ਜਿਨ੍ਹਾਂ ਲੋਕਾਂ ਨੂੰ ਮੈਂ ਦੇਖ ਰਿਹਾ ਖੇਲਦੇ, ਅੱਜ ਵੱਡੇ ਹੋ ਰਹੇ ਆ। ਜਿਨ੍ਹਾਂ ਲੋਕਾਂ ਨੂੰ ਮੈਂ ਆਪਣੇ ਦੇਖ ਰਿਹਾ ਕਿ ਮੇਰੇ ਭਤੀਜੇ ਆ, ਮੇਰੇ ਬੱਚਿਆਂ ਦੇ ਰੂਪ ਦੇ ਵਿੱਚ ਦੇਖ ਰਿਹਾ, ਅੱਜ ਦੋਨੋਂ ਹੀ ਪੀੜ੍ਹੀਆਂ ਨਸ਼ੇ ਦੇ ਰੂਪ 'ਚ ਦਿਖਾਈ ਦੇ ਰਹੀਆਂ ਮੈਨੂੰ।
ਤੁਸੀਂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਹੋ, ਜਦੋਂ ਇਸ ਚੀਜ਼ ਨੂੰ ਲੈ ਕੇ ਤੁਸੀਂ ਸਰਕਾਰ ਨਾਲ ਸੀਗੇ, ਗੱਲਬਾਤ ਹੋਈ ਕਿ ਨਸ਼ਾ ਖਤਮ ਕਿੱਦਾਂ ਹੋ ਸਕਦਾ, ਕਿਉਂਕਿ ਤੁਹਾਡਾ ਆਪਣਾ ਹਲਕਾ ਹੈ,
ये एक लोग
ਜੇ ਨਸ਼ਾ ਖਤਮ ਜੇ ਨਸ਼ਾ ਖਤਮ ਹੁੰਦਾ, ਇਸ ਇਲਾਕੇ ਦੀਆਂ ਪ੍ਰੋਬਲਮ ਸਹੀ ਹੁੰਦੀਆਂ, ਤਾਂ ਮੈਂ ਅੱਜ ਐਮਐਲਏ ਹੁੰਦਾ।
ਤੁਸੀਂ ਇਹਨੂੰ ਸਮਝ ਸਕਦੇ ਹੋ।
सर, एक चीज़ पूछना चाहते हैं कि आपको लग रहा है कि नशे के कारण ही ये हुआ है?
ਇਹ
और ये जो बच्चा है विकास,
ਕਤਲ ਦੀ ਵਜ੍ਹਾ ਨਸ਼ਾ ਹੈ, ਇਹ ਪੁਲਿਸ ਤੁਹਾਨੂੰ ਕਲੀਅਰ ਕਰੇ।
अच्छा, इकलौता था ये लड़का?
ਪਰ
ਇੱਕ ਬੜਾ, ਇੱਕ ਇਸੇ 1.5 ਸਾਲ ਇੱਕ ਬੜਾ।
ਪਹਿਲਾਂ ਕੋਈ ਥ੍ਰੈਟ ਵਗੈਰਾ ਆਇਆ ਕਦੀ, ਕੋਈ ਗਾਲੀ ਗਲੋਚ ਕੋਈ ਆਪਸ ਦੇ ਵਿੱਚ?
ਬੱਚਿਆਂ ਦਾ ਥ੍ਰੈਟ ਕੀ ਹੋਣਾ? ਮਾੜਾ ਮੋਟਾ ਕਦੇ ਘੂਰ ਵਗੈਰਾ, ਬੱਚਿਆਂ ਦਾ ਥ੍ਰੈਟ ਕੀ ਹੋਣਾ? ਬੱਚਾ ਕਦੀ ਗਲੀ 'ਚ ਨਹੀਂ ਕਿਸੇ ਨੂੰ ਬੋਲਿਆ, ਬੱਚਿਆਂ ਦਾ ਥ੍ਰੈਟ ਕੀ ਹੋਣਾ? ਪਰ ਬੱਚੇ ਗਲਤ ਸੰਗਤ ਵੱਲ ਜਾ ਰਹੇ ਆ, ਗਲਤ ਦਿਸ਼ਾ ਵੱਲ ਜਾ ਰਹੇ ਆ। ਉਹਨੂੰ ਰੋਕਣ ਦੇ ਲਈ ਸਾਨੂੰ ਪਹਿਲ ਕਰਨੀ ਪਏਗੀ, ਸਾਨੂੰ ਲੋਕਾਂ ਨੂੰ ਅੱਗੇ ਆਉਣਾ ਪਏਗਾ। ਇਹ ਅੱਜ ਮੇਰੇ ਪਰਿਵਾਰ ਦਾ ਜੀ ਚਲਾ ਗਿਆ, ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿਸੇ ਹੋਰ ਦਾ ਬੱਚਾ ਨਾ ਜਾਵੇ, ਉਹਨੂੰ ਰੋਕਣ ਦੇ ਲਈ ਅਸੀਂ ਲੋਕ ਕੰਮ ਕਰੀਏ, ਔਰ ਤੇ ਪ੍ਰਯਾਸ ਕਰੀਏ। ਪੁਲਿਸ ਔਰ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਅੱਜ ਮੈਂ ਬੇਨਤੀ ਕਰ ਰਿਹਾ, ਹੱਥ ਜੋੜ ਰਿਹਾ, ਮੈਨੂੰ ਇਨਸਾਫ ਲੈਣਾ ਵੀ ਆਂਦਾ, ਮੈਨੂੰ ਲੜਨਾ ਵੀ ਆਂਦਾ, ਮੈਨੂੰ ਸੰਘਰਸ਼ ਕਰਨਾ ਵੀ ਆਂਦਾ, ਪਰ ਇਦਾਂ ਦੇ ਘਟੀਆ ਲੋਕ ਇਦਾਂ ਦੇ ਮੇਰੇ ਪਰਿਵਾਰ ਨੂੰ ਡਰਾ ਨਹੀਂ ਸਕਦੇ, ਮੇਰੇ ਪਰਿਵਾਰ ਨੂੰ ਧਮਕੀਆਂ ਨਹੀਂ ਦੇ ਸਕਦੇ, ਜਿਹੜੇ ਅੱਜ ਧਮਕੀਆਂ ਦੇ ਰਹੇ ਆ, ਮੈਨੂੰ ਮਜਬੂਰ ਕਰ ਰਹੇ ਆ ਸੜਕਾਂ ਤੇ ਉਤਰਨ ਦੇ ਲਈ।
ਤੁਸੀਂ FIR ਵੀ ਪੜ੍ਹੀ ਹੋਣੀ, ਉਹ ਚ ਕਿਹਦੇ ਕਿਹਦੇ ਕੀ ਨਾਂ ਹੈ ਉਹਦੇ ਵਿੱਚ?
ਇੱਕ ਬਾਈ ਨੇਮ ਕਾਲੂ ਹੈ, ਬਾਕੀ ਦੋ ਦੇ ਨਾਮ ਮੈਂ ਨਹੀਂ ਜਾਣਦੇ ਨਾ ਜਿਹੜੇ ਘਰ ਦੇ।
मतलब तीन
ਤਿੰਨ ਲੋਕ ਹੈ, ਪਰ ਜਿਹੜੀ ਕੜੀ ਬਾਈ ਕੜੀ ਜਿਹੜੀ ਚੈਨ ਜੁੜ ਰਹੀ ਹੈ, ਬੰਦੇ ਵਧ ਰਹੇ ਆ, ਕਿਉਂਕਿ ਇਹ ਇੱਕ ਰੈਲੀ ਤੋਂ ਆਏ ਸੀ, ਆਮ ਆਦਮੀ ਪਾਰਟੀ ਦੀ ਇੱਕ ਰੈਲੀ ਸੀ ਧਾਰੀਵਾਲ ਕਾਦੀਆਂ ਬਲਕਾਰ ਸਿੰਘ ਦੀ, ਉੱਥੋਂ ਇਹ ਸ਼ਰਾਬ ਦੀਆਂ 6 ਬੋਤਲਾਂ ਲੈ ਕੇ ਆਏ ਸੀ। ਰੈਲੀ ਦੇ ਵਿੱਚ ਮੁੰਡੇ ਲੈ ਕੇ ਗਏ 30 40, ਉਹ ਸ਼ਰਾਬ ਦੀਆਂ 6 ਬੋਤਲਾਂ ਉਸ ਪਲਾਟ 'ਚ ਪੀਤੀ ਜਿੱਥੇ ਕਤਲ ਹੋਇਆ, ਤੇ ਇਹ ਉਸ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਹੈ, ਉਹ ਪੁਲਿਸ ਨੂੰ ਉਸ ਘਰ 'ਚ ਦੱਸ ਮੈਨੂੰ ਪਤਾ ਹੀ ਨਹੀਂ ਨਾ, ਇਹੀ ਤੇ ਚੀਜ਼ ਪੁੱਛ ਰਹੇ ਨਾ ਵਾਰ-ਵਾਰ।
ने रोका था वहाँ पीने से?
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸੀਸੀਟੀਵੀ ਫੁਟੇਜ ਨਹੀਂ ਜਾਂ ਕਿਸ ਤਰ੍ਹਾਂ, ਇਹ ਚੀਜ਼ ਕਿੱਦਾਂ ਕਲੀਅਰ ਹੋ ਗਈ ਕਿ ਉੱਥੇ ਫਿਰ ਉਹ ਜਿਹੜੀ
ਜਿੱਥੋਂ ਐਂਟਰੀ ਕਰਕੇ ਆਏ ਉੱਥੋਂ ਵੀਡੀਓ ਮਿਲ ਰਹੀ ਹੈ, ਲਾਈਵ ਦੀ ਵੀਡੀਓ ਨਹੀਂ ਮਿਲ ਰਹੀ।
ਕਾਲੂ ਕਿੱਥੇ ਦਾ ਰਹਿਣ ਵਾਲਾ ਹੈ?
ਕਾਲੂ ਬਸਤੀ ਦਾਨਿਸ਼ਮੰਦਾ ਕਾਦੀਆਂ ਪੁਲੀ ਦੇ ਕੋਲ ਉਸ ਦਾ ਘਰ ਹੈ।